ਤੇ ਨਸ਼ਾ ਲੈ ਕੇ ਕਿੱਥੋਂ ਆਉਂਦਾ ਹੈ, ਪਤਾ ਹੀ ਕੁਛ?
ਇੱਥੋਂ ਹੀ।
ਹਾਂ।
ਇੱਥੋਂ ਹੀ ਲੈਂਦੇ ਆ ਸਾਰੇ।
ਇੱਥੋਂ ਪਿੰਡ ਚੋਂ ਹੀ?
ਇਸੇ ਪਿੰਡ ਚੋਂ ਆ, ਇੱਥੋਂ ਹੀ।
ਹਾਂ, ਤੇ ਕੌਣ ਵੇਚਦਾ ਕੌਣ ਆ?
ਇਹ ਤਾਂ ਹੁਣ ਸਾਰਾ ਮੁਹੱਲਾ ਹੀ ਵੇਚਦਾ, ਹੁਣ ਪਤਾ ਨਹੀਂ ਹੁਣ ਕਿਹੜਾ ਕਿਹੜਾ ਵੇਚਦਾ ਹੈ, ਥੋੜੀ ਅਸੀਂ ਕਹਿ ਸਕਦੇ, ਨਾਮ ਥੋੜੀ ਲੈ ਸਕਦੇ ਕਿਸੇ ਦਾ।
ਹਾਂ।
ਇੱਥੇ ਹੀ ਪਿਆ ਸੀ, ਅਸੀਂ ਕਿਤੇ ਆ ਰਹੇ ਆ। ਅਸੀਂ ਜਦੋਂ ਆ ਰਹੇ ਉਦੋਂ 3 ਵਜੇ ਦਾ ਟਾਈਮ ਸੀ।
ਹਾਂ।
ਇਹ ਇਦਾਂ ਹੀ ਪਿਆ ਸੀ। ਇਹਨੂੰ ਮੈਂ ਖੁਦ ਇਹਨੂੰ ਆਪ ਨੱਪਿਆ ਨੁੱਪਿਆ ਵਾ, ਪਰ ਹੈ ਨਹੀਂ ਸੀ ਇਹਦੇ ਵਿੱਚ ਕੁਝ ਵੀ।
ਇਹਦੇ ਕੋਲ ਸਰਿੰਜਾਂ ਸੁਰਿੰਜਾਂ ਵੀ ਨਿਕਲੀਆਂ?
ਸਿਰਿੰਜ ਦੇ ਵਿੱਚੋਂ ਕੱਢੀ, ਉਹ ਉੱਥੇ ਦਾਗ।
ਹਾਂ, ਤੇ ਇਹ ਪਿੰਡ ਦੇ ਵਿੱਚ ਨਸ਼ਾ ਕੀ ਕੀ ਕਹੋਗੇ ਪਿੰਡ ਬਾਰੇ ਇਸ ਬਾਰੇ?
ਅਸੀਂ ਪਿੰਡ ਤੋਂ ਤਾਂ ਬਹੁਤ ਜ਼ਿਆਦਾ ਅੱਕੇ ਪਏ ਆ।
ਹਾਂ।
ਇੱਥੇ ਕੁੜੀਆਂ ਬੁੜੀਆਂ ਕਿੱਦਾਂ ਦੀਆਂ ਖੁੱਲੇ ਵਾਲ ਛੱਡ ਕੇ, ਜੀਨਾਂ ਪਾ ਕੇ ਆਉਂਦੀਆਂ ਨਸ਼ੇ ਕਰਨ, ਆਉਂਦੀਆਂ ਮੋਟਰਸਾਈਕਲਾਂ ਤੇ, ਕਦੀ ਉਸ ਮੋਟਰ ਤੇ, ਕਦੀ ਉਸ ਮੋਟਰ ਤੇ, ਪੀ ਪੀ ਕੇ।
ਇਹ ਮੋਟਰਾਂ ਤੋਂ ਨਸ਼ਾ ਮਿਲਦਾ ਹੈ?
ਲੈ ਕੇ ਘਰਾਂ ਤੋਂ ਜਾਂਦੇ ਉੱਥੇ।
ਇਹਦੀ ਉਮਰ ਕੁਛ ਵੀ ਨਹੀਂ ਹਜੇ, 18 ਤੋਂ 20 ਸਾਲ। ਇਹ ਤਾਂ ਯਾਰ ਇਹ ਕੋਈ ਪਹਿਲੀ ਵਾਰੀ ਥੋੜ੍ਹਾ ਇਹ ਕੰਮ ਹੋਇਆ ਵਾ। ਸਾਡੇ ਪਿੰਡ ਵਿੱਚ ਤਾਂ ਮੇਰੇ ਖਿਆਲ 15 ਤੋਂ 20 ਦਿਨ ਹੀ ਪੈਂਦੇ ਹੈਗੇ, ਜਿਹੜੇ ਕੀ ਆ ਰਾਜ ਸਿੱਖਾਂ ਦੇ ਡੇਰੇ ਆ।
ਜਸਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਟੇਕੇ ਨਵਾਂ ਪਿੰਡ ਪੱਟੀ।
ਅੱਜ ਜਿਹੜੀ ਮੰਗਿਆ ਯਾਰ ਨਸ਼ੇ ਦੇ ਨਾਲ ਜਿਹਦੀ ਡੈਥ ਹੋਈ ਹੈ,
ਹਾਂਜੀ, ਮੈਂ ਸਿਸਟਰ ਹਾਂ ਉਹਦੀ।
ਕਿਸ ਤਰ੍ਹਾਂ ਦੇਖਦੇ ਤੁਸੀਂ ਇਸ ਚੀਜ਼ ਨੂੰ ਜਿਹੜੀ ਅੱਜ ਅਚਨਚੇਤ ਜਿਹੜੀ ਡੈਥ ਹੋ ਗਈ ਹੈ?
ਨਸ਼ੇ ਨਾਲ ਹੀ ਹੋਈ ਆ।
ਇਹ ਕਦੋਂ ਤੋਂ ਕਰ ਰਿਹਾ ਸੀ?
ਇਹਨੂੰ ਹੋ ਗਏ ਆ ਕੋਈ 9 ਸਾਲ ਤੋਂ ਹੋਈ ਗਏ ਕਰਦੇ ਨੇ।
ਤੇ ਨਸ਼ਾ ਲੈ ਕੇ ਕਿੱਥੋਂ ਆਉਂਦਾ ਹੈ, ਪਤਾ ਹੀ ਕੁਛ?
ਇੱਥੋਂ ਹੀ।
ਹਾਂ।
ਇੱਥੋਂ ਹੀ ਲੈਂਦੇ ਆ ਸਾਰੇ।
ਇੱਥੋਂ ਪਿੰਡ ਚੋਂ ਹੀ?
ਇਸੇ ਪਿੰਡ ਚੋਂ ਆ, ਇੱਥੋਂ ਹੀ।
ਹਾਂ, ਤੇ ਕੌਣ ਵੇਚਦਾ ਕੌਣ ਆ?
ਇਹ ਤਾਂ ਹੁਣ ਸਾਰਾ ਮੁਹੱਲਾ ਹੀ ਵੇਚਦਾ, ਹੁਣ ਪਤਾ ਨਹੀਂ ਹੁਣ ਕਿਹੜਾ ਕਿਹੜਾ ਵੇਚਦਾ ਹੈ, ਥੋੜੀ ਅਸੀਂ ਕਹਿ ਸਕਦੇ, ਨਾਮ ਥੋੜੀ ਲੈ ਸਕਦੇ ਕਿਸੇ ਦਾ।
ਹਾਂ।
ਜਿਹੜਾ ਵੇਚਦਾ ਵੀ ਆਪਾਂ ਉਹਦਾ ਨਾਮ ਕਿੱਦਾਂ ਲੈ ਲਈਏ?
ਹਾਂ।
ਹੁਣ ਇਹ ਨਹੀਂ ਨਾ ਪਤਾ ਇਹਨੇ ਲਿਆ ਕਿਹਨਾਂ ਦੇ ਘਰੋਂ ਆ।
ਹਾਂ।
ਹਾਂਜੀ।
ਅੱਛਾ, ਪਿੰਡ ਸਾਰੇ ਵੇਚ ਰਹੇ ਆ?
ਹਾਂ, ਵੇਚਦੇ ਸਾਰੇ ਹੀ ਆ, ਵੇਚਦੇ ਸਾਰੇ। ਇਹ ਨਹੀਂ ਪਤਾ ਕਿ ਇਹਨੇ ਲਿਆ ਕਿਹਦੇ ਘਰੋਂ ਆ।
ਤੇ ਹੋਰ ਵੀ ਇੱਥੇ ਆਉਂਦੇ ਪਿੰਡ ਦੇ ਵਿੱਚ ਲੈਣ ਲਈ ਨਸ਼ਾ?
ਸਾਰੇ ਹਾਂਜੀ, ਆਉਂਦੇ ਆ। ਜਿਹੜਾ ਜਿਹੜਾ ਲਾਉਂਦਾ ਆ ਉਹ ਆਉਂਦੇ ਆ।
ਹਾਂ। ਤੇ ਹੁਣ ਪੁਲਿਸ ਨੂੰ ਤੁਸੀਂ ਦੱਸਿਆ ਨਹੀਂ?
ਪੁਲਿਸ ਹੁਣ ਲੈ ਕੇ ਜਾਂਦੀ ਪਈ ਆ, ਕਾਰਵਾਈ ਕਰ ਰਹੀ ਵੀ ਆਪਣੀ ਸਾਰੀ।
ਹਾਂ, ਪੁਲਿਸ ਨੂੰ ਦੱਸ ਰਹੇ ਹੋ ਕਿ ਕਿੱਥੇ ਵੇਚਦਾ ਨਸ਼ਾ?
ਹਾਂਜੀ।
ਅੱਛਾ।
ਇੱਥੇ ਹੀ ਵਿਕਦਾ।
ਨਹੀਂ, ਹੁਣ ਪੁਲਿਸ ਆਈ ਹੋਈ ਹੈ, ਜਿੱਦਾਂ ਤੁਸੀਂ ਕਹਿ ਰਹੇ ਕਿ ਕੈਮਰੇ ਜਿਹੜੇ ਆ ਉਹ ਦੇਖੇ ਜਾਣ, ਉਹਦੇ 'ਚ ਪਤਾ ਲੱਗੇਗਾ ਕਿ ਕੌਣ
ਕੈਮਰੇ 'ਚ ਉਹ ਕਹਿੰਦੇ ਕਿ ਇੱਕ ਵਾਰੀ ਲਾਸ਼ ਨੂੰ ਲੈ ਜਾਂਦੇ ਆ, ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਇਹ ਅੱਜ ਇੱਕ ਮੌਤ ਹੋਈ ਹੈ ਮੁੰਡੇ ਦੀ, ਇਹ ਕੇਸ ਨਾਲ ਹੋਈ ਮੌਤ?
ਚਿੱਟੇ ਨਾਲ।
ਠੀਕ ਹੈ, ਤੇ ਇਹ ਮੁੰਡੇ ਦੀ ਉਮਰ ਕਿੰਨੀ ਸੀ?
18 ਸਾਲ।
ਹਾਂ, ਕੀ ਕੰਮ ਕੀ ਕਰਦਾ ਸੀ?
ਕੰਮ ਇਹ ਤਾਂ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਇਹਦਾ ਨਾਮ ਮਾਂ ਵਾ ਨਾ ਪੇ ਆ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਇੱਥੇ ਦਾ ਰਹਿਣ ਵਾਲਾ। ਹਾਂਜੀ, ਛੁੱਟੀ ਹੀ ਰਹਿਣ ਵਾਲਾ।
ਅੱਜ ਛੁੱਟੀ ਸੀ ਵਿਚਾਰੇ ਨੂੰ, ਅੱਜ
ਤੇ ਇਹ ਕਿੱਥੋਂ ਮਿਲੀ, ਕਿੱਥੋਂ ਡੈਡ ਬੋਡੀ?
ਇੱਥੇ ਹੀ ਪਿਆ ਸੀ, ਅਸੀਂ ਕਿਤੇ ਆ ਰਹੇ ਆ। ਅਸੀਂ ਜਦੋਂ ਆ ਰਹੇ ਉਦੋਂ 3 ਵਜੇ ਦਾ ਟਾਈਮ ਸੀ।
ਹਾਂ।
ਇਹ ਇਦਾਂ ਹੀ ਪਿਆ ਸੀ। ਇਹਨੂੰ ਮੈਂ ਖੁਦ ਇਹਨੂੰ ਆਪ ਨੱਪਿਆ ਨੁੱਪਿਆ ਵਾ, ਪਰ ਹੈ ਨਹੀਂ ਸੀ ਇਹਦੇ ਵਿੱਚ ਕੁਝ ਵੀ।
ਇਹਦੇ ਕੋਲ ਸਰਿੰਜਾਂ ਸੁਰਿੰਜਾਂ ਵੀ ਨਿਕਲੀਆਂ?
ਸਿਰਿੰਜ ਦੇ ਵਿੱਚੋਂ ਕੱਢੀ, ਉਹ ਉੱਥੇ ਦਾਗ।
ਹਾਂ, ਤੇ ਇਹ ਪਿੰਡ ਦੇ ਵਿੱਚ ਨਸ਼ਾ ਕੀ ਕੀ ਕਹੋਗੇ ਪਿੰਡ ਬਾਰੇ ਇਸ ਬਾਰੇ?
ਅਸੀਂ ਪਿੰਡ ਤੋਂ ਤਾਂ ਬਹੁਤ ਜ਼ਿਆਦਾ ਅੱਕੇ ਪਏ ਆ।
ਹਾਂ।
ਇੱਥੇ ਕੁੜੀਆਂ ਬੁੜੀਆਂ ਕਿੱਦਾਂ ਦੀਆਂ ਖੁੱਲੇ ਵਾਲ ਛੱਡ ਕੇ, ਜੀਨਾਂ ਪਾ ਕੇ ਆਉਂਦੀਆਂ ਨਸ਼ੇ ਕਰਨ, ਆਉਂਦੀਆਂ ਮੋਟਰਸਾਈਕਲਾਂ ਤੇ, ਕਦੀ ਉਸ ਮੋਟਰ ਤੇ, ਕਦੀ ਉਸ ਮੋਟਰ ਤੇ, ਪੀ ਪੀ ਕੇ।
ਇਹ ਮੋਟਰਾਂ ਤੋਂ ਨਸ਼ਾ ਮਿਲਦਾ ਹੈ?
ਲੈ ਕੇ ਘਰਾਂ ਚੋਂ ਜਾਂਦੇ ਉੱਥੇ।
ਭੱਜਦੇ ਐ ਨੂੰ।
ਇਹ ਕਿਹੜੇ ਘਰ ਹੈ ਜੀ ਇੱਥੇ ਨਸ਼ਾ ਵਿਕਦਾ?
ਇਹ ਆ ਸਾਰੇ ਚਿੱਟੇ ਵਾਲੇ ਹੀ ਆ ਜੀ।
ਤੇ ਤੁਸੀਂ ਕਦੀ ਪੁਲਿਸ ਨੂੰ ਨਹੀਂ ਦੱਸਿਆ?
ਅਸੀਂ ਪੁਲਿਸ ਨੂੰ ਬਥੇਰਾ ਰੋਈਦਾ, ਪੁਲਿਸ ਰਲੀ ਹੋਈ ਆ ਇਹਨਾਂ ਨਾਲ।
ਜੇ ਇਹਨੇ ਚਿੱਟਾ ਲਾਉਣਾ ਸੀ ਤੇ ਜਿੱਥੋਂ ਲਿਆਉਣਾ ਸੀ ਇਹਨੇ ਲਾਉਣਾ ਸੀ।
ਉਹਦੇ ਘਰ ਬਹਿ ਕੇ
ਇੱਥੇ ਥੋੜੇ ਸਾਹਮਣੇ ਪੱਧਰੇ ਲਾਉਣਾ ਸੀ। ਇੱਥੇ ਕੋਈ ਸਿੱਟ ਕੇ ਗਿਆ ਇਹਨੂੰ ਮਾਰ ਕੇ।
ਤੇ ਇਹ ਜਿਹੜੇ ਪਿੰਡ ਦੇ ਸਰਪੰਚ ਆ, ਇਹਨਾਂ ਨੂੰ ਕਦੀ ਨਹੀਂ ਦੱਸਿਆ ਕਿ ਇੱਥੇ ਨਸ਼ਾ ਵਿਕਦਾ?
ਸਰਪੰਚ ਨੂੰ ਬਹੁਤ ਕੁਝ ਦੱਸਿਆ, ਸਰਪੰਚ ਦੀ ਵਿਚਾਰੇ ਦੀ ਕੌਣ ਸੁਣਦਾ?
ਹਾਂ, ਹੁਣ ਮੰਗ ਕੀ ਕਰਦੇ ਹੋ?
ਕੋਈ ਨਹੀਂ ਸੁਣਦਾ। ਅਸੀਂ ਮੰਗ ਇਹੋ ਹੀ ਕਰਦੇ ਵੀ ਸਾਡੇ ਪਿੰਡਾਂ ਦੇ ਵਿੱਚ ਚਿੱਟਾ ਮੁੱਕ ਜੇ, ਸਾਡੇ ਪੁੱਤ ਮਰਦੇ ਜਾਂਦੇ ਆ। ਪੁੱਤ ਹੋਣਗੇ
ਜਿਨ੍ਹਾਂ ਦਾ ਮਿਹਨਤਾਂ ਨਾਲ ਬਣਾਈਆਂ ਤੇ ਉਹਨਾਂ ਦੀਆਂ ਕੋਠੀਆਂ ਢਹਿ ਗਈਆਂ, ਤੇ ਜਿਨ੍ਹਾਂ ਦੀਆਂ ਚਿੱਟਿਆਂ ਨਾਲ ਬਣੀਆਂ ਤੇ ਉਹਨਾਂ ਦੀਆਂ ਕੋਠੀਆਂ ਖੜੀਆਂ।
ਜੇ ਪੋਤੀ ਨਾ ਹੋਵੇ ਤੇ ਮਾਵਾਂ ਨੇ ਰੋਟੀਆਂ ਕਾਹਦੀਆਂ ਪਕਾਉਣੀਆਂ, ਕਿਹਨਾਂ ਦੀਆਂ ਪਕਾਉਣੀਆਂ?
ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਗਈ ਯੁੱਧ ਨਸ਼ਾ ਵਿਰੁੱਧ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਨੇ ਪੈਸੇ ਲੈ
ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦੇਖਦੇ ਹਾਂ। ਅਸੀਂ ਨਹੀਂ ਇਹਨਾਂ ਨੂੰ ਚੰਗਾ ਸਮਝਦੇ ਕਿ ਇਹ ਆਪਦੇ ਬੱਚਿਆਂ ਦੇ ਢਿੱਡ ਪਾਲਦੇ ਆ, ਲੋਕਾਂ ਦੇ ਬੱਚਿਆਂ ਨੂੰ ਮਾਰਦੇ ਆ।
ਬਹੁਤ ਮਰੇ ਸਾਡੇ 5-6 ਮੁੰਡੇ ਮਰ ਗਏ।
ਨਹੀਂ, ਪਰ ਸਰਕਾਰ ਨੇ ਤਾਂ ਕਿਹਾ ਹੋਇਆ ਕਿ ਜਿਹੜੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਵਾ ਉਹ ਸਾਨੂੰ ਦੱਸੋ।
ਇਹ ਨਹੀਂ ਡਰਦੇ,
ਉਹਨਾਂ ਨੇ ਆਪਣੇ
ਇਹ ਸਾਨੂੰ ਨਹੀਂ ਪਤਾ ਇਹ ਅਗਲੇ ਬੰਨੇ ਕੀ ਦੱਸ ਦਿੰਦੇ।
ਉਹਨਾਂ ਨੇ ਹੈਲਪਲਾਈਨ ਨੰਬਰ ਜਿਹੜੇ ਉਹ ਵੀ ਜਾਰੀ ਕੀਤੇ ਹੋਏ ਕਿ ਸਾਨੂੰ ਗੁਪਤ ਜਿਹੜਾ ਦੱਸਿਆ ਜਾਵੇ।
ਬਹੁਤ ਕੁਛ ਕੀਤਾ ਇਹਨਾਂ ਨੇ।
ਮੈਂ ਸੁਖਵਿੰਦਰ ਸਿੰਘ ਸੋਢੀ, ਸਰਪੰਚ ਨਵਾਂ ਪਿੰਡ ਭੱਟੀ।
ਸਰਪੰਚ ਸਾਹਿਬ, ਆਹ ਜਿਹੜੀ ਮੌਤ ਹੋਈ ਆ, ਕੀ ਇਸ ਮੁੰਡੇ ਦਾ ਨਾਮ ਆ ਤੇ ਕਿੰਨੀ ਇਹਦੀ ਉਮਰ ਸੀ?
ਇਸ ਦਾ ਨਾਂ ਜੀ ਲਵਪ੍ਰੀਤ ਤੇ ਸਾਨੂੰ ਫਿਰ ਦਾ ਦਾਰੀ ਸੀਗਾ ਜੀ। ਇਹਦੀ ਉਮਰ ਕੁਛ ਵੀ ਨਹੀਂ ਹਜੇ, 18 ਤੋਂ 20 ਸਾਲ। ਇਹ ਤੇ ਯਾਰ ਇਹ ਕੋਈ ਪਹਿਲੀ ਵਾਰੀ ਥੋੜ੍ਹਾ ਇਹ ਕੰਮ ਹੋਇਆ ਵਾ। ਸਾਡੇ ਪਿੰਡ ਵਿੱਚ ਤਾਂ ਮੇਰੇ ਖਿਆਲ 15 ਤੋਂ 20 ਦਿਨ ਹੀ ਪੈਂਦੇ ਹੈਗੇ। ਜਿਹੜੇ ਕੀ ਆ ਰਾਜ ਸਿੱਖਾਂ ਦੇ ਡੇਰੇ ਆ, ਉਹ ਨਸ਼ੇ ਦਾ ਕੰਮ ਕਰਦੇ ਆ, ਬੇਸਦਾ ਕਰਦੇ ਆ, ਜਿਹੜੇ ਕਿ ਅਸੀਂ ਪੁਲਿਸ ਨੂੰ ਵੀ ਬਹੁਤ ਵਾਰੀ ਕੰਪਲੇਂਟਾਂ ਦਿੱਤੀਆਂ, ਲੇਕਿਨ ਚਲੋ ਆ ਸਰਕਾਰ ਨੇ ਵੀ ਇੱਕ ਮੁਹਿੰਮ ਕੀਤੀ ਆ ਸ਼ੁਰੂ, ਕਹਿੰਦੇ ਆ ਵੀ ਨਸ਼ੇ ਦਾ ਘਟਿਆ ਵਾ, ਪਰ ਸਾਡੇ ਮੁਤਾਬਿਕ
ਇਸ ਮੁੰਡੇ ਦੀ ਮੌਤ ਆ ਉਹ ਕਿਸ ਤਰ੍ਹਾਂ ਹੋਈ?
ਇੰਜੈਕਸ਼ਨ ਨਾਲ, ਓਵਰਡੋਜ਼ ਨਾਲ ਹੀ।
ਓਵਰਡੋਜ਼ ਨਾਲ।
ਤੁਹਾਡੇ ਸਾਹਮਣੇ ਦੇਖੋ, ਉਹਦੇ ਕੋਲ ਸਿਰਿੰਜ ਪਈ ਹੈ, ਓਵਰਡੋਜ਼ ਨਾਲ ਹੀ ਹੋਈ।
ਸਰਕਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰਹੀ ਹੈ, ਇਸ ਮੁਹਿੰਮ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਸਾਡੇ ਪਿੰਡ ਦਾ ਤਾਂ ਕੁਛ ਨਹੀਂ ਐਵੇਂ ਮੈਂ ਤੁਹਾਨੂੰ ਕਹਿਦਾ, ਸਾਡੇ ਪਿੰਡ ਤਾਂ ਅੱਗੇ ਨਾਲੋਂ ਵਧਿਆ ਵਾ, ਘਟਿਆ ਨਹੀਂ ਗਾ।
ਸਰਪੰਚ ਸਾਹਿਬ, ਤੁਸੀਂ ਮੁਖੀ ਹੋ ਪਿੰਡ ਦੇ, ਕੀ ਪੁਲਿਸ ਨੂੰ ਕੋਈ ਅੱਜ ਤੱਕ ਸ਼ਿਕਾਇਤ, ਕੋਈ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਿਸੇ ਤੱਕ ਪਹੁੰਚ ਕੀਤੀ ਵੀ ਨਸ਼ਾ ਬਹੁਤ ਜ਼ਿਆਦਾ?
ਇੱਕ ਫੜਦੇ ਤਾਂ ਦੋ ਚਾਰ ਹੋਰ ਪਿੱਛੇ
ਬਹੁਤ ਜੀ, ਬਹੁਤ ਵਾਰੀ ਅਸੀਂ ਸਾਰੀ ਪੰਚਾਇਤ ਨੇ ਐਸਐਸਪੀ ਸਾਹਿਬ ਦੇ ਵੀ ਪੇਸ਼ ਹੋਏ ਆ, ਠੀਕ ਆ ਜੀ। ਇੱਥੇ ਸਾਡੇ ਕੋਤਵਾਲੀ ਥਾਣਾ ਪੈਂਦਾ, ਉੱਥੇ ਵੀ ਐਸਐਚਓ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਆ ਜਿਹੜਾ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਉਹ ਪੁਲਿਸ ਚਲੋ ਚੱਕੀ ਵੀ ਜਾਂਦੀ ਆ ਜੀ, ਕਾਫੀ ਪਰਚੇ ਕੀਤੇ ਵੀ ਆ, ਤੇ ਗਾਂਹ ਤੋਂ ਗਾਂਹ ਨਵੇਂ ਜਿੱਦਾਂ ਕਹਿ ਦਈਏ ਉੱਠੀ ਵੀ ਜਾਂਦੇ।
ਦੋ ਚੱਕਦੇ ਤੇ ਪੰਜ ਬੰਦੇ ਉਦਾਂ ਗਾਂਹ ਫੇਰ ਵੇਚਣ ਦੇ ਪਿੱਛੇ ਉੱਠ ਪੈਂਦੇ ਵੇਚਣ ਵਾਲੇ।
ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ ਵੀ ਕਿਸ ਤਰ੍ਹਾਂ ਇਹਦਾ ਹੱਲ ਹੋਣਾ?
ਅਸੀਂ ਕਹਿੰਦੇ ਇੱਥੇ ਇੱਕ ਨਾਕਾ ਪੁਲਿਸ ਦਾ ਲਾਇਆ ਜਾਵੇ ਸਪੈਸ਼ਲ, ਤੇ ਜਿਹੜੇ ਆਉਂਦੇ ਵੀ ਉਹਨਾਂ ਨੂੰ ਚੱਕ ਕੇ ਅੰਦਰ ਲਾਈਏ, ਉਹਦੇ ਲੈਣ ਉਹਦੇ ਚੱਕ ਕੇ ਅੰਦਰ ਕਰਨ।
ਰੋਜ਼ ਮੌਤਾਂ ਹੋ ਰਹੀਆਂ, 15 ਦਿਨ ਪਹਿਲੇ ਵੀ ਜਿਹੜੀ ਮੌਤ ਹੋਈ ਆ ਟੀਕਾ
ਮੈਂ ਸਰ ਹੁਣ ਮੌਕੇ ਤੇ ਪਹੁੰਚਿਆ ਵਾਂ, ਮੌਕੇ ਤੇ ਪਹੁੰਚਿਆ, ਇਨਫੋਰਮੇਸ਼ਨ ਮਿਲੀ, ਮੌਕੇ ਤੇ ਪਹੁੰਚਿਆ। ਡੈੱਡ ਬੋਡੀ ਤੇ ਲੈ ਕੇ ਜਾਣੇ, ਪਿੰਡ ਵਾਲੇ ਰੁਕਾਵਟ ਪਾਉਂਦੇ ਪਏ ਵਿੱਚ।
ਕਿਉਂ, ਕਾਰਨ ਕੀ ਹੈ ਰੁਕਾਵਟ ਪਾਉਂਦੇ?
ਕਿੱਦਾਂ? ਇਹ ਰਿਸ਼ਤੇਦਾਰ ਜਿੱਦਾਂ ਮਤਲਬ ਜਜ਼ਬਾਤੀ ਹੋ ਜਾਂਦੇ, ਉਹ ਗੱਲ ਕਰਦੇ।
ਨਹੀਂ, ਜਜ਼ਬਾਤੀ ਨਹੀਂ, ਉਹਨਾਂ ਦਾ ਕਹਿਣਾ ਕਿ ਇੱਥੇ ਨਸ਼ਾ ਜਿਹੜਾ ਵਾ ਖੁੱਲ੍ਹੇਆਮ ਵਿਕਦਾ ਵਾ, ਪੁਲਿਸ ਕਾਰਵਾਈ ਨਹੀਂ ਕਰਦੀ।
ਨਹੀਂ, ਨਾ ਕਰਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਬਸ ਠੀਕ ਹੈ, ਬਾਅਦ ਚ ਗੱਲ ਕਰ, ਮੈਨੂੰ ਆਪਣਾ ਕੰਮ ਕਰ ਲੈਣ।